ਜੀ ਸਾਰਿਆਂ ਨੂੰ, I hope ਤੁਸੀਂ ਸਾਰੇ ਵਧੀਆ ਹੋਵੋਗੇ। Kaur Bajwa Boutique channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਸੋ ਫਰੈਂਡਸ, ਅੱਜ ਮੈਂ ਤੁਹਾਡੇ ਲੈ ਕੇ ਆਈ ਹਾਂ ਰੈਡੀਮੇਡ ਪਾਈਪਿੰਗ ਪੱਟੀ ਲਗਾਉਣ ਦਾ ਬਹੁਤ ਹੀ ਸੌਖਾ ਤਰੀਕਾ। ਸੋ I hope ਤੁਹਾਨੂੰ ਪਸੰਦ ਆਏਗਾ। ਸੋ ਫਰੈਂਡਸ, ਅਸੀਂ ਪਹਿਲਾਂ ਸਾਰੇ ਦੁਪੱਟੇ ਦੀ ਸਾਈਡਾਂ ਤੋਂ ਕੰਨੀ ਆ ਦੇਖੋ, ਹਾਫ ਜਿਹੜੀ ਕੰਨੀ ਆ ਉਹ ਆਪਾਂ ਕਟਿੰਗ ਕਰ ਲਈ ਹੈ। ਹੁਣ ਇਸ ਦੇ ਉੱਪਰ ਅਸੀਂ ਆ ਦੇਖੋ ਰੈਡੀਮੇਡ ਪਾਈਪਿੰਗ ਪੱਟੀ ਅਟੈਚ ਕਰ ਰਹੇ ਹਾਂ। ਇਹ ਬਹੁਤ ਹੀ ਮਤਲਬ ਇਹ ਜ਼ਿਆਦਾਤਰ 1 ਫੁੱਟ ਦੇ ਨਾਲ ਹੀ ਲੱਗਦੀ ਹੈ, ਕਿਉਂਕਿ ਦੂਸਰਾ ਜਿਹੜੀ ਉਹਦੇ ਨਾਲ ਸੈੱਟ ਨਹੀਂ ਪੈਂਦੀ। ਸਿੰਗਲ ਫੁੱਟ ਦੇ ਨਾਲ ਹੀ ਵਧੀਆ ਤੇ ਬਹੁਤ ਸਫਾਈ ਨਾਲ ਲੱਗ ਜਾਂਦੀ ਹੈ। ਚਲੋ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਇਸ ਤਰ੍ਹਾਂ ਰੱਖ ਕੇ ਆ ਦੇਖੋ, ਹਾਫ ਤੋਂ ਥੋੜ੍ਹਾ ਜਿਹਾ ਵੱਧ ਕੱਪੜਾ ਇੱਥੇ ਛੱਡ ਕੇ ਆ ਦੇਖੋ ਇਸ ਤਰ੍ਹਾਂ ਇਸ ਦੇ ਉੱਪਰ ਅਸੀਂ ਇੱਦਾਂ ਅਟੈਚ ਕਰਾਂਗੇ। ਆ ਦੇਖਿਓ, ਸੋ ਆ ਦੇਖੋ ਇਸ ਤਰ੍ਹਾਂ ਅਸੀਂ ਪੂਰੀ ਸਿਲਾਈ ਕੰਪਲੀਟ ਕਰਾਂਗੇ। ਸੋ ਇਹ ਵਾਲੀ ਲਗਾਈ ਹੋਈ ਦੁਪੱਟੇ ਤੇ ਬਹੁਤ ਹੀ ਸੋਹਣੀ ਲੱਗਦੀ ਹੈ। ਸੋ ਇਸ ਤਰ੍ਹਾਂ ਅਸੀਂ ਬਹੁਤ ਸੌਖੇ ਤਰੀਕੇ ਨਾਲ ਲਗਾ ਸਕਦੇ ਹਾਂ। ਸੋ ਫਰੈਂਡਸ, ਇਹ ਵਾਲੀ ਆਪਾਂ ਸਾਰੀ ਸਿਲਾਈ ਕੰਪਲੀਟ ਕਰਕੇ ਉਸ ਤੋਂ ਬਾਅਦ ਤੁਹਾਨੂੰ ਕਾਰਨਰ ਬਣਾਉਣਾ ਦੱਸਾਂਗੀ। ਦੇਖੋ, ਇਹ ਅਸੀਂ ਇੱਥੋਂ ਤੱਕ ਲੈ ਆਏ, ਹੁਣ ਅੱਗੇ ਅਸੀਂ ਕਾਰਨਰ ਬਣਾਉਣਾ ਦੱਸਾਂਗੇ ਤੁਹਾਨੂੰ ਬਹੁਤ ਹੀ ਸੌਖਾ। ਸੋ ਆਹ ਦੇਖੋ, ਇੱਦਾਂ ਪੂਰੀ ਸਿਲਾਈ ਕਰਕੇ ਉਸ ਤੋਂ ਬਾਅਦ ਇਹਨੂੰ ਇੱਦਾਂ ਕਰਕੇ ਸੈੱਟ ਕਰਕੇ ਸੋ ਹੁਣ ਇੱਦਾਂ ਕਰਕੇ ਆ ਦੇਖੋ, ਹੁਣ ਇਸ ਤਰ੍ਹਾਂ ਕਾਰਨਰ ਬਣ ਜਾਏਗਾ। ਵੇਖਿਓ ਇੱਦਾਂ ਕਰਕੇ ਫਿਰ ਇੱਦਾਂ ਸੈੱਟ ਕਰਨਾ ਫੈਬਰਿਕ ਨੂੰ। ਇੱਥੇ ਆਪਾਂ ਸਿਲਾਈ ਲਗਾ ਲਾਂਗੇ।
ਸੋ ਆ ਦੇਖਿਓ, ਬਣ ਗਿਆ। ਸੋ ਫਰੈਂਡਸ, ਆ ਦੇਖੋ, ਇਦਾਂ ਅਸੀਂ ਕੋਰਨਰ ਬਣਾ ਲਾਂਗੇ ਇਦਾਂ। ਸੋ ਇਹ ਵਾਲੀ ਸਿਲਾਈ ਵੀ ਆਪਾਂ ਕੰਪਲੀਟ ਕਰਕੇ ਫਿਰ ਤੁਹਾਨੂੰ ਦਿਖਾਉਂਦੇ ਹਾਂ। ਸੋ ਆ ਦੇਖਿਓ, ਇਸ ਤਰ੍ਹਾਂ ਕਿੰਨੀ ਫਿਨਿਸ਼ਿੰਗ ਆਉਂਦੀ ਹੈ ਕੋਰਨਰ ਦੀ। ਸੋ ਆਹ ਸਿਲਾਈ ਕੰਪਲੀਟ ਕਰਕੇ ਫਿਰ ਦੁਬਾਰਾ ਦਿਖਾਉਂਦੇ ਹਾਂ। ਸੋ ਆ ਦੇਖੋ, ਇਸ ਤਰ੍ਹਾਂ ਕੋਰਨਰ ਦੀ ਫਿਨਿਸ਼ਿੰਗ ਆਈ ਹੈ। ਸੋ ਫਰੈਂਡਸ, ਬਾਕੀ ਵੀ ਆਪਾਂ ਸਿਲਾਈ ਪੂਰੀ ਕੰਪਲੀਟ ਕਰਕੇ ਫਿਰ ਤੁਹਾਨੂੰ ਦਿਖਾਉਂਦੇ ਹਾਂ। ਸੋ ਫਰੈਂਡਸ, ਆ ਦੇਖੋ, ਇਸ ਤਰ੍ਹਾਂ ਆਹ ਇਹ ਸਾਰੀ ਇਦਾਂ ਕੰਪਲੀਟ ਕਰ ਲਈ ਹੈ। ਹੁਣ ਇਸ ਤੋਂ ਬਾਅਦ ਅਸੀਂ ਇਦਾਂ ਇਦਾਂ ਕਰਕੇ ਦੁਪੱਟੇ ਨੂੰ ਇਸ ਤਰ੍ਹਾਂ ਸਾਰੇ ਇੱਧਰਲੀ ਸਾਈਡ ਤੇ ਪ੍ਰੈਸ ਲਗਾ ਲਾਂਗੇ ਚੰਗੀ ਤਰ੍ਹਾਂ ਫਿਨਿਸ਼ਿੰਗ ਦੇ ਨਾਲ। ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਹਾਂ। ਫਰੈਂਡਸ, ਆ ਦੇਖੋ, ਇਸ ਤਰ੍ਹਾਂ ਅਸੀਂ ਦੁਪੱਟੇ ਤੇ ਪ੍ਰੈਸ ਲਗਾ ਕੇ ਇਸ ਤਰ੍ਹਾਂ ਦੀ ਆਹ ਵੇਖੋ ਪੂਰੀ ਫਿਨਿਸ਼ਿੰਗ ਕਰ ਲਈ ਹੈ। ਆਹ ਦੇਖੋ ਇਸ ਤਰ੍ਹਾਂ। ਹੁਣ ਇਸ ਦਾ ਲਾਸਟ ਵਾਲਾ ਕੋਰਨਰ ਬਣਾਵਾਂਗੇ। ਆ ਦੇਖੋ, ਇਸ ਤਰ੍ਹਾਂ ਕਰਕੇ ਹੁਣ ਇਹਨੂੰ ਹਾਂ ਇੱਦਾਂ ਕਰਕੇ ਕੋਰਨਰ ਸੈੱਟ ਕਰਕੇ ਇਸ ਦੇ ਉੱਪਰ ਅਸੀਂ ਬਾਅਦ ਵਿੱਚ ਸੂਈ ਨਾਲ ਤਰਪਾਈ ਕਰ ਲਾਂਗੇ, ਜੋ ਬਹੁਤ ਹੀ ਵਧੀਆ ਫਿਨਿਸ਼ਿੰਗ ਆ ਜਾਏਗੀ ਉਸ ਦੇ ਨਾਲ। ਹੁਣ ਇਸ ਦੇ ਉੱਪਰ ਉੱਪਰ ਆਪਾਂ ਸਿਲਾਈ ਲਗਾ ਲਾਂਗੇ। ਸਿਲਾਈ ਫਰੈਂਡਸ ਅਸੀਂ ਇੱਦਾਂ ਉਲਟੇ ਪਾਸਿਓਂ ਲਗਾਵਾਂਗੇ, ਕਿਉਂਕਿ ਇੱਥੇ ਅਸੀਂ ਥ੍ਰੈਡ ਦੂਸਰਾ ਯੂਜ਼ ਕਰਨਾ ਵਾ ਦੁਪੱਟੇ ਨਾਲ ਦਾ। ਆ ਦੇਖਿਓ, ਇੱਦਾਂ ਅਸੀਂ ਸਫਾਈ ਦੇ ਨਾਲ ਇੱਥੇ ਸਿਲਾਈ ਲਗਾ ਲਾਂਗੇ। ਇੱਦਾਂ ਫਿਨਿਸ਼ਿੰਗ ਦੇ ਨਾਲ ਲੱਗ ਜਾਏਗੀ। ਆ ਦੇਖੋ, ਇਹ ਅਸੀਂ ਥੱਲੇ ਜਿਹੜਾ ਉਹ ਅਸੀਂ ਲੈਸ ਦੇ ਨਾਲ ਦਾ ਸੇਮ ਥ੍ਰੈਡ ਯੂਜ਼ ਕੀਤਾ ਐਂਡ ਇੱਥੇ ਅਸੀਂ ਆ ਦੇਖੋ ਦੁਪੱਟੇ ਦੇ ਨਾਲ ਦਾ ਸੇਮ ਥ੍ਰੈਡ ਯੂਜ਼ ਕੀਤਾ। ਇਹ ਚੀਜ਼ ਦਾ ਵੀ ਧਿਆਨ ਰੱਖਣਾ। ਸੋ ਫਰੈਂਡਸ, ਇਸੇ ਤਰ੍ਹਾਂ ਅਸੀਂ ਪੂਰੀ ਮਤਲਬ ਸਾਰੇ ਦੁਪੱਟੇ ਦੇ ਉੱਪਰ ਇੱਦਾਂ ਸਿਲਾਈ ਲਗਾ ਲਾਂਗੇ ਤੇ ਲਾਸਟ ਵਿੱਚ ਤੁਹਾਨੂੰ ਪੂਰੀ ਫਿਨਿਸ਼ਿੰਗ ਚੈੱਕ ਕਰਾਉਣੀ ਆ। ਆਹ ਦੇਖੋ ਦੁਪੱਟੇ ਦੀ ਫਾਈਨਲ ਲੁੱਕ। ਇਹਨੂੰ ਅਸੀਂ ਪ੍ਰੈਸ ਵਗੈਰਾ ਲਗਾ ਕੇ ਇੱਦਾਂ ਦੇਖੋ ਪੂਰੀ ਰੈਡੀ ਕਰ ਲਈ ਆ। ਇਹ ਦੇਖੋ ਇਸ ਦੀ ਫਿਨਿਸ਼ਿੰਗ ਕਿੰਨੀ ਆਈ ਹੈ। ਸੋ ਇਸ ਤਰ੍ਹਾਂ ਇਹ ਵਾਲਾ ਦੁਪੱਟਾ ਪੂਰਾ ਰੈਡੀ ਹੁੰਦਾ। ਇਹਦੀ ਲੁੱਕ ਬਹੁਤ ਵਧੀਆ ਹੁੰਦੀ ਹੈ ਇੱਦਾਂ। ਫਰੰਟ ਸਾਈਡ ਤੇ ਇੱਦਾਂ ਪਾਈਪਿੰਗ ਸ਼ੋ ਹੋਏਗੀ ਐਂਡ ਬੈਕ ਸਾਈਡ ਤੇ ਇੱਦਾਂ। ਸੋ ਫਰੈਂਡਸ, ਇਹ ਵਾਲਾ ਤਰੀਕਾ ਜੇਕਰ ਤੁਹਾਨੂੰ ਵਧੀਆ ਲੱਗਾ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। Thank you for this watching.